Punjab ਅਤੇ ਪੰਜਾਬੀਅਤ ਨੂੰ ਸ਼ਰਮਸਾਰ ਕਰ ਦੇਣ ਵਾਲੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ 15 ਸਾਲਾਂ ਦੀ ਬੱਚੀ ਦੇ ਨਾਲ ਰੇਪ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਦੋ ਨੌਜਵਾਨਾਂ ਨੇ ਇੱਕ ਮਹਿਲਾ ਦੇ ਨਾਲ ਮਿਲ ਕੇ ਇਸ ਘਟੀਆ ਹਰਕਤ ਨੂੰ ਦਿੱਤਾ ਅੰਜਾਮ। ਮਾਨਸਾ ਜ਼ਿਲ੍ਹੇ ਦੇ ਪਿੰਡ ਰੜ ਦੇ ਵਿੱਚ ਇੱਕ 15 ਸਾਲਾਂ ਦੀ ਬੱਚੀ ਦੇ ਨਾਲ ਬਲਾਤਕਾਰ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਨੂੰ ਕਿ ਮਾਨਸਾ ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਤੇ ਲੜਕੀ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਹੈ ਕਿ ਦੋ ਨੌਜਵਾਨਾਂ ਨੇ ਇੱਕ ਮਹਿਲਾ ਦੇ ਨਾਲ ਮਿਲ ਕੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ ਤੇ ਪੁਲਿਸ ਦੇ ਵੱਲੋਂ ਪੀੜਤ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੇ ਕਿਹਾ ਜਾ ਰਿਹਾ ਹੈ ਕਿ ਆਰੋਪੀਆਂ ਨੂੰ ਜਲਦ ਹੀ ਗ੍ਰਿਫਤਾਰ ਕਰ ਲਿੱਤਾ ਜਾਵੇਗਾ। ਇਸ ਮਾਮਲੇ ਦੇ ਉੱਤੇ ਪੀੜਤ ਲੜਕੀ ਤੇ ਉਸਦੇ ਪਰਿਵਾਰ ਦਾ ਕੀ ਕਹਿਣਾ ਹੈ, ਇੱਕ ਵਾਰ ਤੁਸੀਂ ਸੁਣ ਲਵੋ।
ਕਿੰਨੀ ਉਮਰ ਬੱਚੇ ਤੇਰੀ?
16 ਸਾਲ।
ਕੀ ਹੋਇਆ ਸਾਰਾ ਪਿੰਡ, ਕਿਹੜਾ ਪਿੰਡ ਹੈ, ਕੀ ਗੱਲਬਾਤ ਹੋਈ ਹੈ ਸਾਰੀ ਤੇਰੇ ਨਾਲ?
ਮੇਰਾ ਪਿੰਡ ਰਾੜਾ ਤੇ ਸਾਡੇ ਗੁਆਂਢਣ ਨੇ ਸਾਡੀ ਗੱਲ ਕਰਾਈ ਸੀ, ਉਹਦਾ ਨਾਂ ਰਮਨ ਆ ਤੇ ਇੱਕ ਹੋਰ ਗੱਲ ਕਰਾਉਣ ਵਾਲਾ ਸੀ ਗੋਬਿੰਦ, ਉਹ ਵੀ ਸਾਡੇ ਗੁਆਂਢੀਆਂ ਦਾ ਤੇ ਜਿਨ੍ਹਾਂ ਨੇ ਉਹਨਾਂ ਨੇ ਆਪਦੇ ਘਰੇ ਬੁਲਾ ਕੇ ਸਾਡੇ ਨਾਲ ਗਲਤ ਕੰਮ ਕਰਵਾਇਆ ਤੇ ਕਹਿੰਦੇ ਜੇ ਤੂੰ ਨਾ ਵੀ ਕੁਛ ਕੀਤਾ ਤਾਂ ਉਹਨਾਂ ਨੇ ਗੰਦੀ ਵੀਡੀਓ ਬਣਾ ਕੇ ਕਹਿੰਦੇ ਤੇਰੇ ਨਾਲ ਤਾਂ ਘਰਦਿਆਂ ਨੂੰ ਦਿਖਾਵਾਂਗੇ, ਨਾਲੇ ਨੈੱਟ 'ਤੇ ਪਾਵਾਂਗੇ। ਨਾਲੇ ਉਹਨਾਂ ਨੇ ਉਸ ਰਾਤ ਉਹਨਾਂ ਨੇ ਆਪ ਧੱਕੇ ਨਾਲ ਲੈ ਕੇ ਗਏ ਘਰੋਂ ਉਠਾ ਕੇ।
ਕੀ ਕਿਸ ਦਿਨ ਦੀ ਗੱਲ ਹੈ ਇਹ?
22 ਤਰੀਕ।
22 ਤਰੀਕ ਦੀ। ਕੌਣ ਕੌਣ ਸੀਗਾ, ਕੀ ਕੀ ਨਾਮ ਨੇ ਉਹਨਾਂ ਦੇ?
ਰਮਨਦੀਪ ਕੌਰ, ਗੋਬਿੰਦ ਤੇ ਜਸਪ੍ਰੀਤ।
ਮੁੰਡੇ ਕੌਣ ਕੌਣ ਸੀਗੇ?
ਗੋਬਿੰਦ ਤੇ ਜਸਪ੍ਰੀਤ।
ਹਾਂਜੀ,
ਗੋਬਿੰਦ ਤੇ ਜਸਪ੍ਰੀਤ।
ਅੱਛਾ, ਕੀ ਕਹਿੰਦੇ ਸੀ, ਕੀ ਧਮਕੀ ਦਿੰਦੇ ਸੀਗੇ ਜਦੋਂ ਤੂੰ ਕਿਹਾ ਵੀ ਮੈਂ ਦੱਸੂਗੀ ਸਾਰਿਆਂ ਨੂੰ, ਤਾਂ ਕੀ ਧਮਕੀ ਦਿੰਦੇ ਸੀ?
ਤੇਰੀ ਵੀਡੀਓ ਨੈੱਟ 'ਤੇ ਪਾਵਾਂਗੇ ਤੇ ਜੇ ਤੂੰ ਨਾ ਵੀ ਕੁਛ ਕੀਤਾ ਤੈਨੂੰ ਮਾਰ ਦਾਂਗੇ।
ਅੱਛਾ, ਫਿਰ ਘਰਦਿਆਂ ਨੂੰ ਦੱਸਿਆ ਤੂੰ? ਕਦੋਂ ਦੱਸਿਆ ਘਰਦਿਆਂ ਨੂੰ?
ਉਸ ਰਾਤ ਨੂੰ ਪਤਾ ਲੱਗ ਗਿਆ ਸੀ।
ਅੱਛਾ, ਕੀ ਮੰਗ ਕਰਦੇ ਹੋ ਤੁਸੀਂ?
ਜਿਨ੍ਹਾਂ ਨੇ ਮੇਰੇ ਨਾਲ ਇਹ ਸਭ ਕੀਤਾ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ।
ਗੁਰਤੇਜ ਸਿੰਘ ਜੀ।
ਤੇ ਜੀ ਕਦੋਂ ਆਏ ਸੀ, ਕੀ ਮਸਲਾ ਸਾਰਾ?
ਅਸੀਂ ਕੱਲ੍ਹ ਸਰ ਜੀ 2 ਵਜੇ ਦੇ ਇੱਥੇ ਬੈਠੇ ਹਾਂ, ਆਏ ਹਸਪੀਟਲ। ਪਹਿਲਾਂ ਤਾਂ ਅਸੀਂ ਕੱਲ੍ਹ ਆਉਣ ਸਾਰ ਉਧਰ ਪਰਲੇ ਪਾਸੇ ਵਗ ਗਏ। ਅਸੀਂ ਕਿਹਾ ਵੀ ਐਂ ਕਰਕੇ ਰੇਪ ਕੇਸ ਹੈ ਗੁੜੀਆ ਦਾ, ਵੀ ਮੈਡੀਕਲ ਕਰਵਾਉਣਾ। ਉਹਨਾਂ ਨੇ ਸਾਨੂੰ ਤੋਰਤਾ ਇੱਧਰ, ਕਹਿੰਦੇ ਵੀ ਜੱਚਾ ਬੱਚਾ ਕੇਂਦਰ 'ਚ ਹੋਣਾ। ਇੱਥੋਂ ਅਸੀਂ ਸ਼ਾਮ ਨੂੰ 6 ਵਜੇ ਸਾਨੂੰ ਫੇਰ ਉਧਰ ਦੁਬਾਰਾ ਲੈ ਗਏ, ਕਹਿੰਦੇ ਵੀ ਉਧਰ ਜਾਓ ਤੁਹਾਡਾ। ਉਧਰ ਜਾ ਕੇ ਗੁੜੀਆ ਨੂੰ ਐਡਮਿਟ ਕਰ ਲਿਆ। ਐਡਮਿਟ ਕੀਤਾ, ਬਾਅਦ ਵਿੱਚ ਸਾਨੂੰ ਕੀ ਕਹਿੰਦੇ ਜੀ ਉਹ, ਚਲੋ ਉਹਨਾਂ ਨੇ ਡਾਕਟਰ ਸਾਹਿਬ ਨੂੰ ਮਿਲੇ। ਡਾਕਟਰ ਸਾਹਿਬ ਕਹਿੰਦੇ ਵੀ ਜਿੰਨਾ ਚਿਰ ਤੁਹਾਡੇ ਮਹਿਕਮੇ ਵਾਲੇ ਬਿਆਨ ਨਹੀਂ ਕਰਕੇ ਜਾਂਦੇ, ਸਾਨੂੰ ਲੈਟਰ ਨਹੀਂ ਦੇ ਕੇ ਜਾਂਦੇ, ਓਨਾ ਚਿਰ ਅਸੀਂ ਤੁਹਾਡਾ ਕੋਈ ਮੈਡੀਕਲ ਨਹੀਂ ਕਰ ਸਕਦੇ। ਤੜਕੇ ਅਸੀਂ ਸਵੇਰੇ ਫੇਰ ਕਿਹਾ, ਮੈਂ ਡਾਕਟਰ ਸਾਹਿਬ ਨੂੰ ਮਿਲਿਆ ਉੱਥੇ ਜਿਹੜੇ ਆਪਣੇ ਮੇਨ, ਉਹ ਕਹਿੰਦੇ ਵੀ, ਮੈਂ ਕਿਹਾ ਵੀ ਤੁਸੀਂ ਮੈਡੀਕਲ ਕਰ ਦਿਓ ਸਾਡੀ ਗੁੜੀਆ ਦਾ ਵੀ ਇੱਕ ਉਹ ਫਿਰ ਬਾਅਦ ਫੇਰ ਵੀ ਕਹਿੰਦੇ ਸਾਨੂੰ, ਕਹਿੰਦੇ ਵੀ ਤੁਹਾਡੇ ਜੋਗੇ ਥਾਣੇ ਤੋਂ ਬੰਦੇ ਆਉਣੇ ਆ, ਤਾਂ ਉਹ ਆਉਣਗੇ, ਸਾਨੂੰ ਲੈਟਰ ਦੇਣਗੇ, ਅਸੀਂ ਮੈਡੀਕਲ ਦੀ ਰਿਪੋਰਟ ਦੇ ਦਿਆਂਗੇ।
ਦੱਸੋ।
ਕੀ ਮੰਗ ਕਰਦੇ ਹੋ?
ਹੁਣ ਅਸੀਂ ਮੰਗ ਤਾਂ ਇਹੀ ਕਰਦੇ ਹਾਂ, ਸਾਡੀ ਸੁਣਵਾਈ ਕਿਉਂ ਨਹੀਂ ਹੋ ਰਹੀ ਕਿਸੇ ਪਾਸੇ? ਨਾ ਸਾਡੀ ਸੁਣਵਾਈ ਤਾਂ ਮਹਿਕਮੇ ਦੀ ਹੋ ਰਹੀ ਹੈ ਉੱਥੇ, ਨਾ ਹੀ ਸਾਡੀ ਡਾਕਟਰਾਂ ਕੋਲੇ ਹੋ ਰਹੀ ਹੈ।
ਜਸਵਿੰਦਰ ਸਿੰਘ ਜੀ।
ਜਦੋਂ ਦਾ ਕੀ ਮਸਲਾ ਹੋਇਆ ਸਾਰਾ, ਪਿੰਡ ਕਿਹੜਾ ਹੈ?
ਪਿੰਡ ਰਾੜਾ ਜੀ ਮੇਰਾ, ਤੇ ਇਹ 22 ਤਰੀਕ ਨੂੰ ਘਟਨਾ ਹੋਈ ਹੈ। ਸਾਨੂੰ ਜਦੋਂ ਪਤਾ ਲੱਗਿਆ, ਇਹ ਕੁੜੀ ਦੇ ਦੱਸਣ ਮੁਤਾਬਕ ਸਾਡੇ ਉੱਥੇ ਘਰਾਂ ਦੇ ਲਾਗੋਂ ਹੀ ਤਿੰਨ ਮੁੰਡੇ ਨੇਗੇ, ਸੱਚ ਸੌਰੀ ਦੋ ਮੁੰਡੇ ਨੇ ਇੱਕ ਕੁੜੀ ਵੀ, ਉਹਨਾਂ ਨੇ ਇਹ ਕੁੜੀ ਨੂੰ ਬੁਲਾ ਕੇ ਉੱਥੇ ਇਹਦੇ ਨਾਲ ਜ਼ਬਰਦਸਤੀ ਕੀਤੀ ਹੈਗੀ ਤੇ ਇਹ ਪਾਰਟੀਬਾਜ਼ੀ ਦੇ ਤਹਿਤ ਇਹ ਕੰਮ ਕੀਤਾ ਗਿਆ। ਇਹ ਕੁੜੀ ਦੀ ਉਮਰ ਤਕਰੀਬਨ 15 ਸਾਲ ਹੈ ਜੀ, 14-15 ਸਾਲ। ਜਿਹੜੇ ਮੁੰਡੇ ਦੇ ਦੋ ਮੁੰਡੇ ਨੇ ਪਿੰਡੋਂ, ਉਹਨਾਂ ਦੀ ਇੱਕ ਦੀ ਉਮਰ ਤਾਂ ਜ਼ਿਆਦਾ ਹੈਗੀ, ਮੇਰੇ ਹਿਸਾਬ ਨਾਲ 28-29 ਸਾਲ ਹੈਗੀ, ਤੇ ਇਹਨਾਂ ਨੇ ਸਾਰਾ ਪਲੈਨਿੰਗ ਤਹਿਤ ਕੀਤਾ ਵੀਰੇ ਇਹ ਕੰਮ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਵੀਰੇ ਇਨਸਾਫ ਦੀ ਕਰਦੇ ਹਾਂ ਅਸੀਂ।
ਕੁਲਦੀਪ ਜੀ, ਕੀ ਮਸਲਾ ਹੋਇਆ ਸਾਰਾ, ਕੀ ਹੋਇਆ ਇਸ ਬੱਚੀ ਨਾਲ, ਕਦੋਂ ਦਾ ਮਾਮਲਾ ਇਹ ਸਾਰਾ?
ਇਹ ਮਸਲਾ ਇਹਨਾਂ ਦੇ ਦੱਸਣ ਦੇ ਮੁਤਾਬਕ ਇੱਕ ਮਹੀਨਾ ਪਹਿਲਾਂ ਦੀ ਗੱਲ ਹੈ ਇਹ, ਜਿਹੜੀ ਪਹਿਲਾਂ ਜਿੱਥੋਂ ਸ਼ੁਰੂਆਤ ਚੱਲੀ ਹੈ, ਉਹਦੇ ਵਿੱਚ ਇੱਕ ਸਾਡੇ ਜਨਾਨੀ ਹੈ ਰਮਨਪ੍ਰੀਤ ਕੌਰ, ਉਹਦਾ ਕੰਮ ਹੀ ਇਹ ਧੰਦਾ ਚਲਾਉਣਾ, ਕੁੜੀਆਂ ਨੂੰ ਲਾਣਾ, ਕੁੜੀਆਂ ਬੁਲਾਉਣੀਆਂ, ਮੁੰਡਿਆਂ ਨੂੰ ਬੁਲਾਉਣਾ। ਉਹ ਚੀਜ਼ ਕਰਕੇ ਕੁੜੀ ਦੇ ਦੱਸਣ ਦੇ ਮੁਤਾਬਕ ਇਹ ਕੁੜੀ ਕਹਿੰਦੀ ਹੈ ਵੀ ਇੱਕ ਮਹੀਨਾ ਪਹਿਲਾਂ ਵੀ ਮੈਨੂੰ ਉਹਨੇ ਆਪਦੇ ਚੁਗਲ 'ਚ ਬੁਲਾਇਆ, ਨਾਲ ਉਹਨੇ ਹੱਥ ਪੈਰ ਮੇਰੇ ਫੜੇ ਤੇ ਦੋਵੇਂ ਮੁੰਡਿਆਂ ਨੂੰ ਬੁਲਾ ਕੇ ਬਲਾਤਕਾਰ ਕਰਿਆ ਤੇ ਨਾਲ ਵੀਡੀਓ ਵਗੈਰਾ ਬਣਾਈਆਂ ਗਈਆਂ। ਉਦੋਂ ਬਾਅਦ ਜਦੋਂ ਇਹ ਸਿਸਟਮ ਚੱਲੀ ਗਿਆ ਤੇ ਵੀਡੀਓ ਬਣਾਈ ਤਾਂ ਕੁੜੀ ਨੂੰ ਬਲੈਕਮੇਲ ਕਰਕੇ ਇਹਨੂੰ ਕਹਿੰਦੇ ਸੀ ਵੀ ਨਹੀਂ ਸੋਸ਼ਲ ਮੀਡੀਆ ਤੇ ਪਾਵਾਂਗੇ, ਵੀ ਭਾਈ ਜਾ ਸਾਡੇ ਕੋਲੇ ਆ। ਹੁਣ ਇਹ ਪਰਸੋਂ ਦੀ ਗੱਲ ਹੈ 22 ਤਰੀਕ ਦੀ ਦੁਬਾਰਾ, ਜਿਹਦੇ ਵਿੱਚ ਉਹਨਾਂ ਇਹ ਤਿੰਨ ਜਣੇ ਨੇ, ਰਮਨਪ੍ਰੀਤ ਕੌਰ ਆ ਤੇ ਜੱਸੀ ਸਿੰਘ ਹੈ ਤੇ ਇੱਕ ਮੁੰਡਾ ਹੈਗਾ ਗੋਬਿੰਦ ਸਿੰਘ, ਇਹ ਤਿੰਨਾਂ ਨੇ ਰਲ ਕੇ ਕਰਿਆ। ਤੇ ਜਿਹੜਾ ਹੁਣ ਪਰਸੋਂ ਦਾ ਕਾਂਡ ਹੈ ਉਹ ਹੈਗਾ ਆਪਣਾ 10 ਵਜੇ ਦਾ ਟਾਈਮ ਸੀਗਾ ਸ਼ਾਇਦ ਜਦੋਂ ਸਾਨੂੰ ਫੋਨ ਗਿਆ ਵੀ ਆਹ ਗੱਲ ਹੋਈ ਹੈ। ਉਹ ਬੁਲਾ ਕੇ ਜਿਹੜੀ ਰਮਨਪ੍ਰੀਤ ਕੌਰ ਹੈ ਇਹਨੂੰ ਘਰੋਂ ਬੁਲਾ ਕੇ ਲਗਾਈ ਹੈ ਕੁੜੀ, ਫਿਰ ਉੱਥੇ ਕੋਈ ਬਾਦੀਆਂ ਸਾਡੇ ਉੱਥੇ ਇਹਦੇ ਨਾਲ ਸਾਰੀ ਜ਼ਬਰਦਸਤੀ ਕਰੀ ਹੈ। ਜਿਹੜਾ ਵਿੱਚ ਇਹ 'ਚ ਮੇਨ ਮਾਈਂਡ ਹੈ ਸਾਡਾ ਰਜਿੰਦਰ ਸਿੰਘ ਰੂਬੀ ਹੈ, ਉਹਦੇ ਕਹਿਣ ਤੇ ਹੀ ਸਾਰਾ ਕੁਝ ਹੋ ਰਿਹਾ, ਮੇਨ ਦੋਸ਼ੀ ਉਹ ਹੈ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਇਹ ਹੈ, ਇਨਸਾਫ ਦੀ ਮੰਗ ਕਰਦੇ ਆ ਜੀ। ਬੱਚੀ ਹੈ 15 ਸਾਲ ਦੀ ਹੈ, ਇਹ 15 ਸਾਲ ਦੇ ਬੱਚੇ ਨੂੰ ਕੀ ਪਤਾ ਹੁੰਦਾ ਹੈ? ਉਹ ਹੈਗੇ ਕੋਈ 30 ਸਾਲ ਦਾ ਹੈ, ਕੋਈ 35 ਸਾਲ ਦਾ ਹੈ, ਉਹ ਇਹ ਸੋਭਾ ਦਿੰਦਾ ਨਹੀਂ ਵੀ ਇਹ ਇਸ ਲੁੱਟੇ ਕੁੜੀਆਂ ਨਾਲ ਇਸ ਲੁੱਟੇ ਲੱਚਰਤਾ ਕਰੀ ਜਾਵੇ।
ਸਰ, ਮੇਰਾ ਨਾਮ ਗੁਰਮੀਤ ਕੌਰ ਹੈ ਜੀ, ਐਸਆਈ ਗੁਰਮੀਤ ਕੌਰ।
ਮੈਡਮ, ਅੱਜ ਕੀ ਤੁਹਾਡੇ ਕੋਲ ਮਸਲਾ ਆਇਆ ਤੇ ਕੀ ਕਾਰਵਾਈ ਜਿਹੜੀ?
ਇੱਕ ਲੜਕੀ ਹੈ ਜੀ ਨਾਬਾਲਗ, ਤੇ ਉਹਦਾ ਹੁਣ ਮੈਡੀਕਲ ਵਗੈਰਾ ਹੋਣਾ ਹੈ ਜੀ, ਰੇਪ ਕੇਸ ਹੈ ਤੇ ਉਹਦੇ ਬਿਆਨ ਬੂਨ ਵਗੈਰਾ ਲਿਖ ਲਏ ਹੈ ਜੀ, ਤੇ ਜੋ ਵੀ ਹੋਊਗੀ ਅਗਲੀ ਕਾਰਵਾਈ ਅਸੀਂ ਕਰਾਂਗੇ, ਬੰਦੇ ਗ੍ਰਿਫਤਾਰ ਕਰਾਂਗੇ ਕੁੜੀ ਨੂੰ।
ਕਾਗਜ਼ਾਂ ਮੁਤਾਬਕ ਕਿੰਨੀ ਉਮਰ ਆ ਉਹਦੀ?
ਉਹਦੀ ਉਮਰ ਹੈਗੀ ਹੈ 15 ਸਾਲ।